ਜੀ ਤੁਹਾਨੂੰ ਸਾਰਿਆਂ ਨੂੰ। ਤੇ ਹੁਣ ਇੱਕ ਬਲੌਗ ਖਤਮ ਕਰਕੇ ਦੂਜਾ ਸ਼ੁਰੂ ਕੀਤਾ ਯਾਰ। ਘਰੇ ਆਪਾਂ ਗਏ ਸੀਗੇ, ਉੱਥੇ ਕਣਕ ਬੀਜ ਹੋ ਗਈ ਸਾਰੀ, ਤੇ ਅੱਜ ਆਏ ਆ ਨਾਨਕੇ। ਕਿਵੇਂ ਹੋ ਜੀ? ਠੀਕ ਠਾਕ ਹੋ?
ਵਧੀਆ ਜੀ, ਤੁਸੀਂ ਦੱਸੋ।
ਵਧੀਆ। ਤੇ ਹੁਣ ਨਾ ਇੱਥੋਂ ਲੈਣ ਆਏ ਆ ਦਰੀਆਂ। ਸਵੇਰੇ ਆ ਪ੍ਰਭਾਤ ਫੇਰੀ ਆਪਣੇ ਨਾਨਕੇ, ਤੇ ਮੈਂ ਆ ਗਿਆ ਸੀਗਾ ਫਿਰ ਟਾਈਮ ਨਹੀਂ। ਉੱਥੋਂ ਕਣਕ ਆਪਣੀ ਬੀਜ ਹੋ ਗਈ ਸੀਗੀ ਤੇ ਵੱਟਾਂ ਪਾ ਰਹੇ ਸੀਗੇ ਪਾਪਾ, ਤੇ ਮੈਂ ਆ ਗਿਆ ਉਧਰੋਂ ਵਲੌਗ ਖਤਮ ਕਰਕੇ ਦੂਜਾ ਸ਼ੁਰੂ ਕਰ ਲਿਆ। ਹੋਰ ਬਾਈ ਜੀ ਕੀ ਕਹਿਣਾ ਚਾਹੁੰਦੇ ਹੋ?
ਆਪਾਂ ਤਾਂ ਕੁਝ ਨਹੀਂ ਕਹਿਣਾ ਚਾਹੁੰਦੇ ਜੀ। ਆਪਾਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਵੀ ਟ੍ਰੇਡਿੰਗ ਵਾਲੇ ਜਿਹਨੇ ਕੋਈ ਸਿੱਖਣੀ ਆ, ਉਹ ਆਪਾਂ ਨੂੰ ਮੈਸੇਜ ਕਰ ਸਕਦਾ ਜੀ।
ਹੁਣ ਹੋ ਤਾਂ ਤੇਰਾ ਤਿੰਨ ਚਾਰ ਸੌ ਸਬਸਕ੍ਰਾਈਬਰ ਜਾਣਾ ਸੀਗਾ, ਮੇਰੇ ਆਡੀਅੰਸ ਕਹਿਣਾ ਮੰਨਦੀ ਹੈ ਮੇਰਾ, ਪਰ ਨਾ ਮੇਰੀ ਜਿਹੜੀ ਆਡੀਅੰਸ ਹੈ ਜਿਵੇਂ ਉਹ ਖੇਤੀਬਾੜੀ ਦੇ ਰਿਲੇਟਡ ਜਾਂ ਮੰਨ ਲਾ ਵੀ ਉਵੇਂ ਦਾ ਕੰਟੈਂਟ ਹੈ।
ਹੂੰ ਹੂੰ ਜ਼ਰੂਰ।
ਸੋ ਜਿੰਨੇ ਵੀ ਬਾਈ ਟ੍ਰੇਡਿੰਗ ਸਿੱਖਣੀ ਆ, ਆ ਜਿਓ ਹੈ ਸਟਾਕ ਫਲੇਮਸ ਤੇ।
ਹਾਂ,
ਤੇ ਕਿੰਨੇ ਸਬਸਕ੍ਰਾਈਬਰਸ ਹੋ ਗਏ ਆਪਣੇ?
ਆਪਣੇ ਦਸ
ਦਸ ਸਬਸਕ੍ਰਾਈਬਰ ਹੋ ਗਏ ਗਾਇਸ, ਤੇ ਕੋਈ ਨਹੀਂ ਹੌਲੀ ਹੌਲੀ ਹੋ ਜੂਗੇ। ਹੋਗਾ ਸਤਾਰਾਂ।
ਐਵੇਂ
ਤੇ ਕੋਈ ਨਹੀਂ, ਹੁਣ ਯਾਰ ਪਹਿਲਾਂ ਦਰੀਆਂ ਜੀਆਂ ਰੱਖੀਆਂ, ਫਿਰ ਮਿਲਦੇ ਆ।
ਇੱਥੇ ਹੀ ਸੀ ਯਾਰ। ਆਹ ਦੇਖ,
ਲੋ ਜੀ, ਮੁੰਡਾ ਦਿਖਾਊਗਾ ਤੁਹਾਨੂੰ ਸਕਾਈ ਸ਼ਾਟ।
ਆਹ ਦੇਖ, ਆਪਾਂ ਦੀਵਾਲੀ ਤੇ ਚਲਾਈ ਤੀ।
ਤੇ ਇੰਨਾ ਡਰਨ ਕਿਉਂ ਡਿਆ? ਵਾਹ, ਬੜੇ ਘੈਂਟ ਨੇ। ਲੋ ਜੀ, ਲੈਂਬਰਗਿਨੀ ਲਿਆਂਦੀ ਸੀਗੀ ਤੇ ਦੇਖੋ ਜੀ,
ਸਾਫ ਨੂੰ ਹੀ ਸਾਫ।
ਮੈਨੂੰ ਤਾਂ ਨਹੀਂ ਆਉਣ ਦੀ ਲੋੜ।
ਨਾ ਪੂਰੇ ਫੜ ਐਵੇਂ।
ਬਸ ਠੀਕ ਹੈ। ਤੇ ਬਸ ਯਾਰ ਦਰੀਆਂ ਘਰੇ ਲੈ ਜਾਂਦੇ ਆ, ਫਿਰ ਮਿਲਦੇ ਆ ਤੁਹਾਨੂੰ। ਦੇਖੋ ਜੀ, ਦੋ ਮੈਟ, ਦੋ ਦਰੀਆਂ ਲਿਆ ਕੇ ਰੱਖਤੀਆਂ। ਠੀਕ ਹੈ ਜੀ।
ਉਹ ਦੇਖੋ ਜੀ,
ਕੀ ਹੈ ਜੀ?
ਗੱਡ ਖਾਨਾ ਖੜਾ।
ਗੱਡ ਖਾਨਾ ਖੜਾ ਹੈ ਜੀ। ਭਾਈ ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਆ। ਲਓ ਜੀ।
ਪਰੇ ਹੋ ਜਾਓ ਮਾੜਾ ਯਾਰ। ਲਓ ਜੀ ਦੇਖੋ, ਇਹ ਉੱਪਰ ਜਾ ਕੇ ਸਿਤਾਰਾ ਬਣੂਗਾ ਜੀ, ਕੱਲ ਨੂੰ ਦੇਖਿਓ ਵਲੌਗ ਚ।
ਹਾਂਜੀ, ਤੇ ਇਹ ਕੱਲ ਪ੍ਰਭਾਤ ਫੇਰੀ ਆ ਨਾ, ਤੁਹਾਨੂੰ ਦੱਸਿਆ ਆਪਣੇ, ਤਾਂ ਕਰਕੇ ਲਿਆਂਦਾ ਵੀਰੇ ਉਹਨਾਂ ਨੇ, ਹਨਾ। ਪ੍ਰਾਈਸ ਤਾਂ ਦੱਸ ਦਿਓ ਜੀ ਫਿਰ ਇਹਦਾ।
ਇਹ ਸਸਤੇ ਹੀ ਹੁੰਦੇ ਨੇ, ਪਤਾ ਹੀ ਹੈ ਆਡੀਅੰਸ ਨੂੰ, ਉਹਨਾਂ ਨੇ ਕਿਹੜਾ ਚਲਾਏ ਨਹੀਂ ਯਾਰ।
ਅੱਛਾ ਜੀ,
ਤੂੰ
ਤਿਆਰੀ ਕਰ ਰਹੇ ਆ ਹੁਣ।
ਬਰਫੀ ਆ, ਬਰਫੀ ਦਿਖਾ ਦਿਓ ਨਾ ਉੱਧਰ।
ਅੱਛਾ, ਤਿਆਰੀ ਚੱਲ ਰਹੀ ਹੈ ਪੂਰੀ।
ਜ਼ਰੂਰ।
ਆ ਦੇਖੋ ਜੀ ਬਾ ਪੈਕਿੰਗ।
ਐਡਰੈਸ ਦੇ ਦੇਣਾ ਵੀ ਪਹੁੰਚ ਜਾਣਗੇ।
ਐਡਰੈਸ ਫਿਰ ਤੁਹਾਡੇ ਤੋਂ ਸੰਗਤ ਸਾਂਭੀ ਨਹੀਂ ਨਾ ਜਾਣੀ, ਫਿਰ ਤੁਸੀਂ ਕਹੋਗੇ। ਚਲੋ ਜੀ, ਤੁਹਾਨੂੰ ਖੁੱਲਾ ਇਨਵੀਟੇਸ਼ਨ ਹੈ, ਤੁਸੀਂ ਆ ਸਕਦੇ ਹੋ, ਬਸ ਤੁਹਾਨੂੰ ਐਡਰੈਸ ਫਿਰ ਵੀ ਨਹੀਂ ਦੱਸਣਾ ਯਾਰ, ਫਿਰ ਐ ਨੀ ਨਾ ਦੱਸ ਸਕਦੇ, ਤੂੰ ਸਮਝਦਾ ਨਹੀਂ।
ਉਹ ਲਿਫਾਫੇ 'ਚ ਪੈਕ ਕਰਨੇ ਤੇ ਆਹ ਮੱਠੀਆਂ,
ਹਾਂਜੀ, ਹੋਰ ਕੁਛ ਵੀਰੇ?
ਆਹ ਦਿਖਾ ਨਾ ਲੱਡੂ,
ਅੱਛਾ ਵੀਰੇ, ਠੀਕ ਹੈ ਜੀ। ਆ ਦੇਖੋ ਜੀ
ਆਹ ਸਾਰੇ ਪੈਕ ਕਰ ਦੇਣੇ ਆ।
ਜੀ ਤੁਹਾਨੂੰ ਦੱਸੀਏ ਹਰਸ਼ ਵੀਰੇ ਕਿੰਨੇ ਵੱਜ ਗਏ? ਗਿਆਰਾਂ ਵੱਜ ਗਏ।
ਹੂੰ
ਲਓ ਜੀ, ਰਾਤ ਦੇ ਗਿਆਰਾਂ ਵੱਜ ਗਏ ਜੀ, ਤੇ ਬਸ ਹੁਣ ਚੱਲ ਰਹੀ ਆ ਪੈਕਿੰਗ।
ਟਾਈਮ ਹੋ ਗਏ।
ਲਓ ਜੀ, ਗਿਆਰਾਂ ਵੱਜ ਗਏ ਜੀ,
ਹੂੰ
ਤੇ ਹੁਣ ਦੇਖੋ ਰਾਤ ਨੂੰ ਆਪਾਂ ਕਰ ਰਹੇ ਹਾਂ ਜੀ ਸੇਵਾ। ਦਿਖਾ ਦਿਓ ਆਪਣੀ ਆਡੀਅੰਸ ਨੂੰ ਕੀ ਕੀ ਬਣ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਲਿਫਾਫਾ ਖੋਲਣਾ,
ਠੀਕ ਹੈ ਜੀ,
ਫਿਰ ਇੱਕ ਲੱਡੂ ਚੁੱਕਣਾ ਹੈ, ਫਿਰ ਇਹਦੇ ਵਿੱਚ ਪਾ ਦੇਣਾ, ਫਿਰ ਦੂਜਾ ਚੁੱਕਣਾ, ਉਹ ਪਾ ਦੇਣਾ,
ਠੀਕ ਹੈ ਜੀ, ਅੱਗੇ ਠੀਕ ਹੈ। ਬੋਰ ਨਾ ਨਾ ਕਰੋ, ਛੇਤੀ ਛੇਤੀ ਦੱਸੋ
ਇੱਕ ਮੱਠੀ ਚੁੱਕਣੀ ਹੈ, ਉਹ ਪਾ ਦੇਣੀ ਹੈ, ਦੂਜੀ ਚੁੱਕਣੀ ਉਹ ਵੀ ਪਾ ਦੇਣੀ ਹੈ, ਫਿਰ ਬਰਫੀ ਚੁੱਕਣੀ ਹੈ, ਉਹ ਵੀ ਪਾ ਦੇਣੀ ਹੈ, ਫਿਰ ਇਹਨੂੰ ਐ ਮੋੜ ਦੇਣਾ।
ਸਿੱਧਾ ਕੱਟੀ। ਲਓ ਜੀ ਗਾਇਜ਼, ਚੱਲ ਰਹੀ ਹੈ ਕੰਮ ਪੂਰਾ ਓਕੇ ਜੋਰਾਂ ਸ਼ੋਰਾਂ ਤੇ, ਤੇ ਪੈਕਿੰਗ ਹੋ ਰਹੀ ਹੈ ਜੀ। ਤੇ ਹਰਸ਼ਵੀਰ ਦੀ ਪੈਕਿੰਗ ਤੁਸੀਂ ਦੇਖ ਲਈ ਸੀ, ਉਸ ਤੋਂ ਬਾਅਦ ਮੇਰੀ ਦੇਖ ਲਈ ਹਨਾ। ਤੇ ਬਸ ਜੀ ਦੇਖ ਸਕਦੇ ਹੋ ਬਾਕੀ ਤੁਸੀਂ ਇੱਧਰ। ਲਓ ਜੀ, ਸਕਾਈ ਸ਼ਾਟ ਚਲਾ ਰਹੇ ਨੇ ਵੀਰੇ ਹੁਣੀ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਬਾਈ ਜੀ? ਕਿਵੇਂ ਹੋ? ਹੋਰ ਬਾਈ?
ਅਸੀਂ ਮਸ਼ਹੂਰ ਤਾਂ ਨਹੀਂ ਹੋ ਜਾਂਗੇ ਯਾਰ?
ਵਧੀਆ।
ਹਟ ਜਾ।
ਹਾਂਜੀ ਹਾਂ ਵੀਰੇ। ਲਓ ਜੀ, ਪ੍ਰਭਾਤ ਫੇਰੀ ਆ ਗਈ।
ਯਾਰ ਤੂੰ ਵੀ ਸਿਆਣਾ ਬਹਿਣਾ ਬੰਦਾ, ਬਸ ਉਹੀ ਕੰਮ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਲਓ ਜੀ, ਲੰਗਰ ਛਕ ਕੇ ਸੰਗਤ ਬਸ ਚੱਲੀ। ਬਾਕੀ ਇੱਧਰ ਭਾਈ ਜੀ ਬੈਠੇ ਨੇ, ਦੇਖੋ ਜੀ, ਇਹਨੂੰ ਤੁਸੀਂ ਜਾਣਦੇ ਹੀ ਹੋਵੋਗੇ ਦਵਿੰਦਰ ਵੀਰੇ ਨੂੰ। ਹੋਰ ਕਾਇਮ ਹੋ ਜੀ?
ਕੈਮੋ ਕੈਮ।
ਐ ਬਾਬਾ ਸਰਤਜ ਨੇ।
ਆਹ ਮੁੰਡਾ ਬਹੁਤ ਸੇਵਾ ਕਰਵਾਉਂਦਾ ਹੈ ਜੀ।
ਖੜ ਜਾ ਕਿਤੇ ਨਹੀਂ, ਦੋ ਮਿੰਟ ਚੱਲ।
ਉਹ ਯਾਰ ਤੈਅ ਲਾਉਣੀ ਯਾਰ ਉਹ ਕਹਿੰਦਾ ਬਾਬਾ ਆਈ ਰੱਖ ਦੇ।
ਚੱਲ ਫਿਰ।
ਦੇਖੋ ਜੀ, ਵਿੱਚ ਵਿੱਚ ਕੰਮ ਚੋਰ ਵੀ ਹੈ ਜੀ।
ਰੋਲਿੰਗ ਕਰਨੀ ਹੈ ਰੋਲ।
ਜ਼ਰੂਰ। ਹੂੰ ਤੈਨੂੰ ਬਾਲੀ ਕਾਲੀ ਬਹਿ ਜਾ ਯਾਰ।
ਆ ਹਰਸ਼ ਕੱਢ ਕੇ ਰਾਜੀ ਹੈ, ਕਹਿੰਦਾ ਭੱਜੋ ਇੱਕਦਮ।
ਚੱਲ ਬੈਠ ਯਾਰ, ਜਾਂ ਅੰਦਰ ਬਹਿ ਜਾ। ਐਡੇ ਵੱਡੇ ਬਾਬਾ ਨਾਲ ਯਾਰ। ਉਹ ਨਹੀਂ, ਉਹ ਜਾਣਾ ਤਾਂ ਉੱਤੇ ਸੀ, ਉਹ ਥੱਲੇ ਫਟ ਗਿਆ, ਟੈਕਨੀਕਲ ਇਸ਼ੂ ਨਾਲ।
ਹਾਂਜੀ, ਉਹ ਥੱਲੇ ਹੀ ਵੜ ਗਿਆ, ਕਹਿੰਦਾ ਮੈਂ ਹਰਸ਼ ਨੂੰ ਜੱਫੀ ਪਾਉਣੀ ਆ।
Technical issue.
ਮੈਂ ਚੌੜ ਚੌੜ ਨਾਲ ਨੇੜੇ ਹੋ ਗਿਆ, ਉਹਨੇ ਮੇਰਾ ਗਿੱਟਾ ਹੀ ਸੇਕਤਾ ਯਾਰ ਬੰਬ ਨੇ, ਤਾਂ ਧਮਾਕਾ ਹੋ ਗਿਆ ਯਾਰ, ਇੰਨਾ
ਬਹਿ ਜਾ ਯਾਰ, ਜਾਂ ਅੰਦਰ ਬਹਿ ਜਾ, ਅੰਦਰ ਬਹਿ ਜਾ,
ਹੁੰਦੇ ਆ ਯਾਰ।
ਉੱਤੇ ਗਿਆ ਹੀ ਨਹੀਂ ਦੂਜੇ ਵਾਲਾ।
ਉੱਥੇ ਬਹਿ ਜਾ। ਨਹੀਂ,
ਦੇਖੋ ਜੀ, ਜਿੰਨੀ ਸੇਵਾ ਕੀਤੀ ਦਵਿੰਦਰ ਵੀਰੇ ਨੇ, ਓਨਾ ਹੀ ਫੇਰ ਸਿੱਧਾ ਕਰਤਾ। ਸੇਵਾਦਾਰਾਂ ਨੂੰ ਚਾਹ ਪਿਆ ਕੇ ਇਹਨਾਂ ਤੋਂ ਹੁਣ ਸੇਵਾ ਲੈ ਰਹੇ ਆ। ਦੇਖੋ, ਇੱਕ ਬੰਦਾ ਲੱਗਿਆ ਹੋਇਆ ਫੋਟੋਆਂ ਖਿੱਚਣ ਨੂੰ, ਇੱਕ ਬੰਦਾ ਲੱਗਿਆ ਹੋਇਆ ਮੈਟ ਇਕੱਠੇ ਕਰਨ ਨੂੰ, ਉਹ ਕੁਰਸੀਆਂ ਇਕੱਠੇ ਕਰ ਰਹੇ ਆ ਬਾਈ ਜੀ।
ਦੋ ਤਾਂ ਕੁਰਸੀਆਂ।
ਚਲੋ ਥੋੜੀ ਥੋੜੀ ਸੇਵਾ ਕਰਾ ਰਹੇ ਨੇ ਸਾਰੇ।
ਵਲੋਗ ਬਣਾਉਣਾ ਹੁੰਦਾ ਆ।
ਹੋਰ ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ ਮੇਰੇ ਦਰਸ਼ਕਾਂ ਨੂੰ?
ਦਰਸ਼ਕਾਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਸਾਡੇ ਭਾਈ ਨੂੰ ਸਬਸਕ੍ਰਾਈਬ ਕਰੋ ਜੀ।
ਸਤਿ ਸ੍ਰੀ ਅਕਾਲ। ਹਾਂ ਜੀ, ਵਾ ਠੀਕ ਹੈ। ਲਓ ਜੀ, ਸੇਵਾਦਾਰ ਕਰਵਾ ਰਹੇ ਨੇ ਸੇਵਾ।
ਤੇ ਬੇਲਾ ਵਲੋਗ ਬਣਾਉਣ ਲੱਗਿਆ ਹੋਇਆ ਜੀ।
<laughs> ਵੀਰੇ, ਹੋਰ ਤਾਂ ਨਹੀਂ ਲੈਣੇ?
ਇੱਧਰ ਤੇ ਆ। ਚੱਲ ਮੈਂ ਬਣਾਉਣਾ ਹਾਂ।
ਨ- ਨਾ, ਮੈਂ ਵਲੌਗ ਐਂਡਿੰਗ ਕਰਨੀ ਹੈ ਨਾਲੇ, ਇਹ ਤੁਸੀਂ ਡਿਲੀਟ ਕਰ ਦੇਣਾ ਨਾ।
ਉਹ ਕਾਲ ਉੱਥੇ ਯਾਰ, ਉਹ ਨਹੀਂ ਕਰਦਾ ਡਿਲੀਟ ਯਾਰ, ਕਮਾਲ ਦਾ ਹੁੰਦਾ ਯਾਰ। ਡਰਦਾ ਕਾਹਤੇ ਆ? ਡਰਦਾ ਨਹੀਂ ਮੈਂ ਸਮਝ।
ਸੋ ਵੀਰ ਆਪਾਂ ਨੂੰ ਗਾਰੰਟੀ।
ਉਹ ਕੱਲ ਲੋਰ ਲੈ ਕੇ ਆਇਆ, ਬੜੀ ਸੋਹਣੀ ਲੈ ਕੇ ਆਇਆ, ਐਂਟੀਕਲ ਕੱਪੜਾ, ਭਾਰਾ ਕੱਪੜਾ।
ਹੁਣ ਦਰੀਆਂ ਰੱਖ ਕੇ ਆਉਣਗੇ ਵੀਰੇ ਹੁਣੀ, ਮੈਂ ਨਹੀਂ ਜਾ ਰਿਹਾ, ਆ ਆ ਬੰਦਾ ਜਾਊਗਾ ਜੀ।
ਤੈਨੂੰ ਲੈ ਕੇ ਵੀ ਨਹੀਂ ਚੱਲੇ, ਤੈਨੂੰ ਲੈ ਕੇ ਵੀ ਨਹੀਂ ਚੱਲੇਗਾ।
ਚੱਲ ਠੀਕ ਹੈ ਯਾਰ, ਤੇ ਬਸ ਹੁਣ
ਤੂੰ ਜਾਣ ਦੇ ਲਾਇਕ ਨਹੀਂ ਹੈਗਾ ਬ్రో। ਤੂੰ ਥੱਲੇ ਰੱਖ ਲੈ
ਬਸ ਕਰੋ ਯਾਰ ਹੁਣ।
ਇਹਦੇ ਮੈਂ ਮੈਂ ਫੜ ਕੇ ਬਹਿ ਜਾਊਂਗਾ ਨਾ।
ਤੇ ਬਸ ਇਹੀ ਸੀ ਯਾਰ ਅੱਜ ਦਾ ਆਪਣਾ ਵਲੌਗ।
ਮੇਰਾ ਵੇਟ ਕੁੱਤਾ ਤੂੰ।
ਜੇ ਵਲੌਗ ਵਧੀਆ ਲੱਗਿਆ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ, ਹਨਾ ਵੀਰੇ? ਕੀ ਕਹਿਣਾ ਚਾਹੁੰਦੇ ਹੋ?
ਸਾਡੇ ਸਾਨੂੰ ਮੁੜੇ ਆਉਣ ਦੇ ਯਾਰ, ਮੈਂ ਕੁਝ ਨਹੀਂ ਕਹਿਣਾ ਚਾਹੁੰਦਾ ਬ్రో।
ਉਹ ਕਹਿੰਦਾ ਪੈਕਟ ਲੈਣੇ ਆ। ਚੱਲ।
ਪੈਕਟ ਦੇ ਦਿੰਦੇ ਆ ਹੋਰ। ਚਲੋ ਜੀ, ਮਿਲਦੇ ਆ ਅਗਲੇ ਵਲੌਗ 'ਚ।